ਧੰਨ ਗੁਰੂ ਰਾਮਦਾਸ ਜੀ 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 ਪਿਆਰ ਚ ਆਖੋ ਜੀ ਧੰਨ ਬਾਬਾ ਦੀਪ ਸਿੰਘ ਜੀ ਸਾਰੇ ਆਖੋ ਜੀ ਧੰਨ ਬਾਬਾ ਦੀਪ ਸਿੰਘ ਜੀ ਤੇ ਪਿਆਰ ਚ ਆਖੋ ਧੰਨ ਬਾਬਾ ਦੀਪ ਸਿੰਘ ਜੀ ਪਰਮ ਸਨਮਾਨਯੋਗ ਸ਼ਬਦ ਗੁਰੂ ਜੁਗੋ ਜੁਗ ਅਟਲ ਤਨ ਤਨ ਗੁਰੂ ਗ੍ਰੰਥ ਸਾਹਿਬ ਜੀ ਪਵਿੱਤਰ ਗੋਦ ਦਾ ਆਨੰਦਮਈ ਸਾਧ ਸੰਗਤ ਜੀਓ ਬਹੁਤ ਹੀ ਵੱਡਿਆਂ ਪਾਗਾਂ ਵਾਲੇ ਹੋ ਜੋ ਬਾਬਾ ਜੀ ਦੇ ਪਿਆਰ ਦੇ ਵਿੱਚ ਸਤਿਗੁਰ ਦੀ ਪਵਿੱਤਰ ਗੋਦ ਵਿੱਚ ਬੈਠ ਕੇ ਗੁਰਬਾਣੀ ਪੜ੍ਹ ਕੇ ਗੁਰਬਾਣੀ ਸਰਵਣ ਕਰਕੇ ਆਪਣਾ ਜਨਮ ਸਫਲਾ ਕਰ ਰਹੇ ਹੋ ਸਤਿਗੁਰ ਕਿਰਪਾ ਕਰਨ ਸਤਿਗੁਰ ਬਖਸ਼ਿਸ਼ ਕਰਨ ਕੁਝ ਕੁ ਸਮਾਂ ਸਤਿਗੁਰ ਤਰਸ ਕਰਕੇ ਦਾਸ ਗਰੀਬ ਦੇ ਸਿਰ ਤੇ ਹੱਥ ਰੱਖ ਕੇ ਕੁਝ ਵਿਚਾਰਾਂ ਦੀ ਸੇਵਾ ਲੈਣਾ ਆਉ ਜਿਨੇ ਇੱਥੇ ਬੈਠੇ ਹੋ ਜਿਨੇ ਘਰਾਂ ਜੇ ਬੈਠ ਕੇ ਸਮਾਗਮ ਦਾ ਆਨੰਦ ਮਾਣ ਰਹੋ ਦੋਵੇਂ ਹੱਥ ਜੋੜ ਦੋ ਜੀ ਸਤਿਗੁਰ ਦੇ ਅਦਬ ਸਤਕਾਰ ਵਿੱਚ ਸਤਿਗੁਰ ਜੀ ਵੱਲੋਂ ਬੁਲੰਦ ਕੀਤੀ ਫਤਿਹ ਬੁਲਾਓ ਪਿਆਰ ਚ ਆਖੋ ਜੀ ਵਾਹਿਗੁਰੂ ਜੀ ਕਾ ਕਲਸਾ ਵਾਹਿਗੁਰੂ ਜੀ ਕੀ ਫਤਿਹ ਜਿਸ ਬਾਬਾ ਦੀਪ ਸਿੰਘ ਦੀ ਪਿਆਰ ਵਿੱਚ ਬੈਠੇ ਹੋਣਾ ਉਹ ਬਾਬਾ ਦੀਪ ਸਿੰਘ ਦਾ ਸ਼ਹੀਦੀ ਦੇ ਰਾ ਤੁਹਾਨੂੰ ਪਤਾ ਆ ਰਿਹਾ ਹੈ ਜੋ ਸੰਗਤਾਂ ਬਹੁਤ लाड़ ਕਰਦੀਆਂ ਨੇ ਬਾਬਾ ਜੀ ਨਾਲ ਬਹੁਤ ਹੀ ਪਿਆਰ ਕਰਦੀਆਂ ਨੇ ਤੇ ਬਾਬਾ ਜੀ ਵੀ ਸੰਗਤਾਂ ਨਾਲ ਬਹੁਤ ਪਿਆਰ ਕਰਦੇ ਨੇ ਮੇਰੇ ਬਾਬਾ ਜੀ ਦਾ ਧੰਨ ਬਾਬਾ ਦੀਪ ਸਿੰਘ ਦਾ ਆਗਮਨ ਹੁੰਦਾ ਹੈ ਪਉ ਵਿਣ ਦੀ ਧਰਤੀ ਤੇ 18 ਸਾਲ ਦੀ ਉਮਰ ਦੇ ਵਿੱਚ आनंदपुर صاحب ਪਰਿਵਾਰ ਸਮੇਤ ਗੁਰੂ ਗੋਬਿੰਦ ਸਿੰਘ ਦੀ ਸ਼ਰਨ ਵਿੱਚ ਜਾਂਦੇ ਨੇ ਸਤਿਗੁਰ ਦੇ ਮਬਾਰਕ ਹੱਥਾਂ 'ਚੋਂ ਖੰਡੇ ਬਾਟੇ ਦੀ ਪੌਲ ਛਕਦੇ ਨੇ ਤੇ ਨਾਮ ਬਣ ਜਾਂਦਾ ਹੈ ਭਾਈ ਦੀਪ ਸਿੰਘ ਸਤਿਗੁਰ ਦੀ ਸ਼ਰਨ ਦੇ ਕੇ ਸੇਵਾ ਨਿਭਾਉਂਦੇ ਨੇ ਇੱਥੇ ਛਸ਼ਤਰ ਵਿਦਿਆ ਵੀ ਸਿੱਖੀ ਸਤਿਗੁਰ ਦੀ ਸ਼ਰਨ ਵਿੱਚ ਰਹਿ ਕੇ ਸ਼ਾਸਤਰ ਵਿਦਿਆ ਵੀ ਸਿੱਖੀ ਪਾ ਪਗਦੀ ਤੇ ਸ਼ਕਤੀ ਦਾ ਸਮੇਲ ਹੋ ਗਿਆ ਕੁਝ ਸਮੇਂ ਬਾਅਦ ਆਪਣੇ ਨਗਰ ਪੋਵਿੰਡ ਆ ਜਾਂਦੇ ਨੇ ਇਧਰੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਦੋਂ ਅਨੰਦਪੁਰ ਦਾ ਕਿਲਾ ਛੱਡਦੇ ਨੇ ਚਮਕੌਰ ਸਦੀ جنگ ਹੁੰਦੀ ਹੈ ਸਤਗੁਰੂ ਜੀ ਦੇ ਚਾਰੇ ਸਹਿਬਜ਼ਾਦੇ ਸ਼ਹੀਦ ਹੋ ਜਾਂਦੇ ਨੇ ਖੋੜ ਕੋੜ ਸਿੱਖ ਸ਼ਹੀਦ ਹੋ ਜਾਂਦੇ ਨੇ ਮਾਤਾ ਗੁਜਰ ਕੌਰ ਜੀ ਸ਼ਹੀਦ ਹੋ ਜਾਂਦੇ ਨੇ ਸਤਗੁਰ ਜੀ ਮਾਸ਼ੀਵਾਲ ਦੇ ਜੰਗਲਤ ਹੁੰਦਿਆਂ ਹੋਇਆਂ ਜਦੋਂ ਦਮਦਮਾ ਸਾਹਿਬ ਦੀ ਧਰਤੀ ਤੇ ਪਹੁੰਚਦੇ ਨੇ ਨਾ ਉੱਥੇ ਜਾ ਕੇ ਕਮਰ ਕੱਸਾ ਖੋਲਦੇ ਨੇ ਸਤਗੁਰ ਜੀ ਉੱਥੇ ਜਦੋਂ ਸਿੱਖਾਂ ਨੇ ਬੇਨਤੀ ਕੀਤੀ ਸਤਗੁਰ ਜੀ ਨੂੰ ਕਿਰਪਾ ਕਰੋ ਸਾਨੂੰ ਗੁਰਬਾਣੀ ਦੇ ਅਰਥ ਸਿਖਾਓ ਤੁਸੀਂ ਸਾਨੂੰ ਗੁਰਬਾਣੀ ਦੇ ਅਰਥ ਸਮਝਾਓ ਮਹਾਰਾਜ ਜੀ ਸਤਗੁਰ ਜੀ ਨੇ ਸਿੱਖਾਂ ਨੂੰ ਭੇਜਿਆ ਜਾਓ ਵੀ ਧੀਰਮਲ ਦੇ ਕੋਲ ਜਾਓ ਉਥੋਂ ਆਦ ਗ੍ਰੰਥ ਸਾਹਿਬ ਦਾ ਸਰੂਪ ਲੈ ਕੇ ਆਓ ਅਜੇ ਉਹਦੇ ਗੁਰਤਾ ਗੱਦੀ ਨਹੀਂ ਮਿਲੀ ਜਦੋਂ ਸਿੱਖ ਧੀਰਮਲ ਦੇ ਕੋਲ ਗਏ ਨਾ ਧੀਰਮਲ ਹੰਕਾਰੀ ਹੋ ਚੁੱਕਿਆ ਸੀ ਉਹਨੇ ਅੱਗੋਂ ਆਖਿਆ ਜੇ ਵਾਕੈ ਹੀ ਗੁਰੂ ਗੋਬਿੰਦ ਸਿੰਘ ਜੀ ਗੁਰਨਾਨਕ ਦੀ ਜੋਤ ਨਹੀਂ ਤਾਂ ਆਪ ਗੁਰਬਾਣੀ ਉਚਾਰਨ ਕਰ ਲੈਣ ਸਿੱਖਾਂ ਨੇ ਆ ਕੇ ਦੱਸਿਆ ਸਤਗੁਰ ਜੀ ਧੀਰਮਲ ਤਾਂ ਹੰਕਾਰੀ ਹੋ ਚੁੱਕਿਆ ਹੈ ਉਹ ਕਹਿੰਦਾ ਵਾਕੈ ਜੇ ਗੁਰੂ ਗੋਬਿੰਦ ਸਿੰਘ ਜੀ ਗੁਰਨਾਇਣਤ ਜੀ ਦੀ ਜੋਤ ਨੇ ਤੇ ਆਪ ਗੁਰਬਾਣੀ ਉਚਾਰਨ ਕਰ ਲੈਣਾ ਉਸ ਵੇਲੇ ਸਤਗੁਰ ਜੀ ਨੇ ਫਿਰ ਬਾਬਾ ਦੀਪ ਸਿੰਘ ਜੀ ਨੂੰ ਬੁਲਾਇਆ ਉਹਨਾਂ ਦੇ ਨਗਰ ਤੋਂ ਦੋ ਤੰਬੂ ਲਗਾਏ ਇੱਕ ਤੰਬੂ 'ਚ ਭਾਈ ਮਨੀ ਸਿੰਘ ਜੀ ਤੇ ਬਾਬਾ ਦੀਪ ਸਿੰਘ ਜੀ ਬੈਠ ਗਏ ਇੱਕ ਤੰਬੂ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਤਗੁਰ ਕਲਗੀਧਰ ਪ੍ਰੀਤਮ ਨੇ ਅਧਿਆਤਮਕ ਬਲ ਦੇ ਨਾਲ ਗੁਰਬਾਣੀ ਉਚਾਰਨ ਕੀਤੀ ਗੁਰਮੁਖੋ ਤੇ ਲਿਖਣ ਵਾਲੇ ਨੇ ਭਾਈ ਮਨੀ ਸਿੰਘ ਜੀ ਤੇ ਉੱਪਰਨੀ ਸੇਵਾ ਕਰਨ ਵਾਲੇ ਮੇਰੇ ਬਾਬਾ ਦੀਪ ਸਿੰਘ ਜੀ ਜੋ ਕਾਗਜ ਕਲਮ ਸ਼ਾਈ ਇਹ ਸਾਰੀ ਸੇਵਾ ਨਿਭਾ ਰਹੇ ਨੇ ਧੰਨ ਬਾਬਾ ਦੀਪ ਸਿੰਘ ਜੀ ਵੇਖੋ ਬਾਬਾ ਜੀ ਗੁਰਬਾਣੀ ਨਾਲ ਕਿੰਨਾ ਪਿਆਰ ਕਰਦੇ ਨੇ ਜਿਸ ਕਲਮ ਦੇ ਨਾਲ ਇੱਕ ਵਾਰ ਗੁਰਬਾਣੀ ਲਿਖੀ ਜਾਂਦੀ ਹੈ ਉਸ ਕਲਮ ਤੇ ਦੁਬਾਰਾ ਬਲੇਟ ਨਹੀਂ ਲਗਾਉਂਦੇ ਬਾਬਾ ਜੀ ਨਵੀਂ ਕਲਮ ਦਿੰਦੇ ਨੇ ਭਗਾਂ ਵਾਲਿਓ ਕਿੰਨੀਆਂ ਕਲਮਾਂ ਘੜ ਕੇ ਬਾਬਾ ਜੀ ਨੇ ਰੱਖ ਲਈਆਂ ਨਾਲ ਸ਼ਾਈ ਤਿਆਰ ਕਰਦੇ ਨੇ ਤਕਰੀਬਨ 9 ਮਹੀਨੇ ਤੋਂ ਵੱਧ ਸਮਾਂ ਲੱਗਾ ਸਾਰੀ ਗੁਰਬਾਣੀ ਲਿਖਣ ਨੂੰ ਇਹਦੇ ਚ ਗੁਰੂ ਗੋਬਿੰਦ ਸਿੰਘ ਜੀ ਨੇ ਗੁਰੂ ਤੇਗ ਬਹਾਦਰ ਪਿਤਾ ਜੀ ਦੀ ਗੁਰਬਾਣੀ ਵੀ ਦਰਜ ਕਰ ਦਿੱਤੀ ਜੋ ਪਹਿਲਾ ਗ੍ਰੰਥ ਸੀ ਜਿਹੜਾ ਗੁਰੂ ਅਰਜਨ ਦੇਵ ਪਿਤਾ ਨੇ ਲਿਖਿਆ ਸੀ ਉੱਚ ਗੁਰੂ ਤੇਗ ਬਹਾਦਰ ਦੀ ਬਾਣੀ ਦਰਜ ਨਹੀਂ ਸੀ ਗ੍ਰਮਕੋ ਕਿ ਗੁਰੂ ਤੇਗ ਬਹਾਦਰ ਜੀ ਨੌਵੀਂ ਪਾਸ਼ੀ ਹੋਈ ਤੇ ਹੁਣ ਜਿਹੜੀ ਗੁਰੂ ਗੋਬਿੰਦ ਸਿੰਘ ਜੀ ਨੇ ਗੁਰਬਾਣੀ ਲਿਖੀ ਸਾਰੀ ਸਾਰਾ ਗ੍ਰੰਥ ਤਿਆਰ ਹੋ ਗਿਆ ਇਹਦੇ ਚ ਗੁਰੂ ਤੇਗ ਬਹਾਦਰ ਜੀ ਦੀ ਗੁਰਬਾਣੀ ਵੀ ਹੈ ਪਹਿਲੇ ਆਦ ਗ੍ਰੰਥ 30 ਰਾਗ ਸਨ ਹੁਣ 31 ਰਾਗ ਨੇ ਰਾਗ ਜਜਾਵੰਤੀ ਵੀ ਹੈ ਗੁਰਮੁਖ ਗੁਰ ਤੇਗ ਬਹਾਦਰ ਜੀ ਵੱਲੋਂ ਉਚਾਰਨ ਕੀਤਾ ਹੋਇਆ ਸਤ ਸੰਗਿਓ ਫਿਰ ਸਤ ਗੁਰੂ ਜੀ ਜਦੋਂ ਅਗਾਹਾਂ ਚਲੇ ਨਾ ਨਦੀਰ ਵੱਲ ਫਿਰ ਭਾਈ ਮਨੀ ਸਿੰਘ ਨੂੰ ਅੰਮ੍ਰਿਤਸਰ ਵੱਲ ਭੇਜਤਾ ਤੇ ਬਾਬਾ ਦੀਪ ਸਿੰਘ ਜੀ ਨੂੰ ਸਾਬੋ ਕੀ ਤਲਵੰਡੀ ਜਿਹਨੂੰ ਅਸੀਂ ਗੁਰੂ ਕੀ ਕਾਸ਼ੀ ਆਖਦੇ ਹਾਂ ਦਮਦਮਾ ਸਹਿ ਦੀ ਸਾਰੀ ਸੇਵਾ ਸਮਾਲ ਦਿੱਤੀ ਆ ਕਿਹਾ ਬਾਬਾ ਦੀਪ ਸਿੰਘ ਜੀ ਜੋਗ ਅਸਥਾਨ ਤੇ ਗੁਰਬਾਣੀ ਲੈ ਕੇ ਗੁਰਬਾਣੀ ਦੀਆਂ ਪੋਥੀਆਂ ਗੁਰਬਾਣੀ ਦੇ ਗੁਟਕੇ ਸਭ ਪਹੁੰਚਾਉਣੇ ਨੇ ਤੁਸੀਂ ਤੇ ਸਿੱਖੀ ਦਾ ਪ੍ਰਚਾਰ ਕਰਨਾ ਹੈ ਪੰਥ ਵਿੱਚ ਕਦੇ ਦੁੱਬਦਾ ਬਣ ਜਾਵੇ ਨਾ ਵਿੱਚ ਪੈ ਕੇ ਉਹ ਦੁੱਬਦਾ ਨੂੰ ਦੂਰ ਕਰਨਾ ਹੈ ਸਤ ਸੰਗਿਓ ਗੁਰੂ ਗੋਬਿੰਦ ਸਿੰਘ ਮਹਾਰਾਜ ਨਦੀਰਵਲ ਚਲੇ ਗਏ ਇੱਧਰ ਬਾਬਾ ਦੀਪ ਸਿੰਘ ਸਾਰੀ ਸੇਵਾ ਨਿਭਾਲਦੇ ਪਏ ਨੇ ਹਰ ਵੇਲੇ ਗੁਰਬਾਣੀ ਲਿਖਦੇ ਨੇ ਬਾਬਾ ਦੀਪ ਸਿੰਘ ਨੇ ਸਾਬੋ ਦੀ ਤਲਵੰਡੀ ਆਪ ਖੂ ਪਟਵਾਇਆ ਇੱਕ ਜਦੋਂ ਸਮਾਂ ਲੱਗਦਾ ਹੈ ਆਉਂਦੇ ਜਾਂਦੇ ਰਾਈਆਂ ਨੂੰ ਗੁਰਸਿੱਖਾਂ ਨੂੰ ਬਾਬਾ ਜੀ ਆਪ ਜਲ ਸ਼ਕਾਉਂਦੇ ਨੇ ਇੱਥੋਂ ਤੱਕ ਗੁਰਸਿੱਖਾਂ ਨੂੰ ਅੰਮ੍ਰਿਤ ਵੇਲੇ ਖੂਹ ਚੋਂ ਪਾਣੀ ਕੱਢ ਕੇ ਇਸ਼ਨਾਨ ਵੀ ਕਰਾਉਂਦੇ ਨੇ ਆਹੋ ਆਹੋ ਐਵੇਂ ਨਹੀਂ ਜੀ ਬਾਬਾ ਦੀਪ ਸਿੰਘ ਜੀ ਜੈ ਜੈਕਾਰ ਇੱਥੋਂ ਵੀ ਬੜੀ ਵੱਡੀ ਸਿੱਖਿਆ ਮਿਲਦੀ ਹੈ ਉਹ ਸਿੱਖਿਆ ਜਿਸ ਮੁਕਾਮ ਤੇ ਮਰਦੀ ਪਹੁੰਚ ਜਾਵੇ ਪਰ ਕਦੀ ਗੁਰਸਿੱਖਾਂ ਦੀ ਸੰਗਤਾਂ ਦੀ ਸੇਵਾ ਕਰਨ ਦੀ ਨਾ ਭੁੱਲੀ ਵੇਖੋ ਬਾਬਾ ਦੀਪ ਸੰਗਤਾਂ ਦੇ ਝੂਠੇ ਕੌਲੇ ਵੀ ਮਾਣਦੇ ਨੇ ਸੰਖਤਾਂ ਨੂੰ ਜਲ ਵੀ ਛਕਾਉਂਦੇ ਨੇ ਤੇ ਅੰਮ੍ਰਿਤ ਵੇਲੇ ਖੂਹ ਤੋਂ ਜਲ ਕੱਢ ਕੇ ਗੁਰਸਿੱਖਾਂ ਨੂੰ ਇਸ਼ਨਾਨ ਵੀ ਕਰਾਉਂਦੇ ਨੇ ਪਿਆਰ ਤੈ ਕੋ ਧੰਤਨ ਬਾਬਾ ਦੀਪ ਸਿੰਘ ਜੀ ਰੱਖੋ ਧੰਤਨ ਬਾਬਾ ਦੀਪ ਸਿੰਘ ਜੀ ਭਾਗਾਂ ਵਾਲਿਓ ਚਾਰ ਸੂਪ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਬਾ ਦੀਪ ਸਿੰਘ ਨੇ ਆਪਣੇ ਹੱਥਾਂ ਦੇ ਨਾਲ ਲਿਖੇ ਜੋ ਚਾਰ ਤਖਤਾਂ ਦੇ ਭੇਜੇ ਹਨ ਅਰਬ ਦੇ ਲੋਕ ਬਾਬਾ ਦੀਪ ਸਿੰਘ ਕੋਲ ਆਏ ਹਨ ਗੁਰੂ ਨਾਨਕ ਜੀ ਦੇ ਆਸ਼ਿਕ ਸਨ ਇਹ ਵੀ ਤੇ ਬਾਬਾ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਨ ਲੱਗੇ ਬਾਬਾ ਜੀ ਅਸੀਂ ਗੁਰਬਖੀ ਨਹੀਂ ਜਾਣਦੇ ਸਾਨੂੰ ਤਾਂ ਅਰਬੀ ਆਉਂਦੀ ਹੈ ਤੇ ਅਸੀਂ ਹੁਣ ਕੀ ਕਰੀਏ ਅਸੀਂ ਗੁਰਬਾਣੀ ਤੋਂ ਵਾਂਝੇ ਰਹਿ ਜਾਵਾਂਗੇ ਫਿਰ ਉਹਨਾਂ ਦੀ ਬੇਨਤੀ ਸੁਣ ਕੇ ਬਾਬਾ ਦੀਪ ਸਿੰਘ ਜੀ ਨੇ ਇੱਕ ਅਰਬ ਭਾਸ਼ਾ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲਿਖਿਆ ਤੇ ਅਰਬ ਦੇਸ਼ ਵਿੱਚ ਭੇਜਿਆ ਗੁਰਮੁਖੋ ਵੇਖੋ ਬਾਬਾ ਦੀਪ ਸਿੰਘ ਕਿੱਡੇ ਵੱਡੇ ਵਿਦਵਾਨ ਸਨ ਭਨ ਨਿਮਰਤਾ ਅਤ ਦੀ ਸੀ ਗੁਰਮੁਖੋ ਜੋਗ ਅਸਥਾਨ ਤੇ ਬਾਬਾ ਜੀ ਨੇ ਗੁਟਕੇ ਸਾਹਿਬ ਗੁਰਬਾਣੀ ਦੀਆਂ ਪੋਚੀਆਂ ਭੇਜਣੀਆਂ ਇਧਰੋਂ ਸਮਾਂ ਆਇਆ ਗੁਰਮੁਖੋ ਜਦੋਂ ਅਫਦਾਲੀ ਹਿੰਦੂਸਤਾਨ ਤੇ ਹਮਲੇ ਕਰਦਾ ਨਾ ਜਦੋਂ ਫਿਰ ਅਫਦਾਲੀ ਨੇ ਇੱਕ ਵੱਡਾ ਹਮਲਾ ਕੀਤਾ ਬਹੁਤ ਧਨ ਲੁੱਟਿਆ ਹਿੰਦੂਸਤਾਨ ਦਾ ਦਿੱਲੀ ਨੂੰ ਲੁੱਟਿਆ ਗੁਰਮੁਖੋ ਹਿੰਦੂਆਂ ਦੀਆਂ ਬਹੁ ਬੇਟੀਆਂ ਇੱਥੋਂ ਤੱਕ ਕਈ ਮੁਸਲਮਾਨਾਂ ਦੇ ਬਹੁ ਬੇਟੀਆਂ ਵੀ ਲੁੱਟ ਕੇ ਆਪਣੇ ਦੇਸ਼ ਨਜਾੜਿਆ ਹੈ ਇਧਰ ਬਾਬਾ ਦੀਪ ਸਿੰਘ ਜੀ ਨੂੰ ਪਤਾ ਲੱਗਦਾ ਹੈ ਸਰਦਾਰ ਜਸਤਾ ਸਿੰਘ ਆਲੂਵਾਲੀਆ ਜੀ ਨੂੰ ਪਤਾ ਲੱਗਦਾ ਹੈ ਆਪਸੀ ਸਲਾਮ مشورہ ਹੁੰਦਾ ਹੈ ਖਾਲਸੇ ਨਾਲ ਹੁਣ ਬਾਬਾ ਦੀਪ ਸਿੰਘ ਅਬਦਾਲੀ ਜੀ ਦੀ ਫੌਜਾਂ ਤੇ ਹਮਲੇ ਕਰਦੇ ਨੇ ਟੁੱਟਿਆ ਤੰਦ ਲੁੱਟ ਕੇ ਲੋਰ ਬੰਦਾਂ ਦੇ ਵਿੱਚ ਬਣਦੇ ਨੇ ਤੇ ਜਿਹੜੀਆਂ ਹਿੰਦੂਆਂ ਦੀਆਂ ਹੋਰ ਮੁਗਲਾਂ ਦੀਆਂ ਬਹੁਤ ਬੇਟੀਆਂ ਨੂੰ ਇਹਨੇ ਕੈਦੀ ਬਣਾਇਆ ਹੋਇਆ ਹੈ ਨਾ ਉਹਨਾਂ ਨੂੰ ਛੁਡਾ ਕੇ ਉਹਨਾਂ ਕੋ ਅਡਰੈਸ ਪੁੱਛ ਕੇ ਤੇ ਉਹਨਾਂ ਦੇ ਘਰੋਂ ਘਰੀ ਪਹੁੰਚਾਉਂਦੇ ਨੇ ਤੇ ਬਾਬਾ ਜੀਬ ਸਿੰਘ ਜੀ ਇੱਕ ਗੱਲ ਆਮ ਕਿਆ ਕਰਦੇ ਸਨ ਕਿਆ ਕਰਦੇ ਸਨ ਭਾਈ ਸਿੱਖੋ ਭਾਈ ਸਿੱਖੋ ਧੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ ਬਾਬਾ ਜੀ ਕਿਆ ਕਰਦੇ ਸਨ ਧੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ ਸਤ ਸੰਗਿਓ ਧੀਆਂ ਦਾ ਬੜਾ ਸਤਿਕਾਰ ਕਰਦੇ ਸਨ ਬਾਬਾ ਦੀਪ ਸਿੰਘ ਜੀ ਭਾਗਾ ਵਾਲਿਓ ਜਦੋਂ ਅਫਦਾਲੀ ਨੂੰ ਪਤਾ ਲੱਗਦਾ ਹੈ ਐਦਾਂ ਸਿੱਖਾਂ ਨੇ ਮੇਰੇ ਉੱਪਰ ਹਮਲਾ ਕੀਤਾ ਲੁੱਟਦਾ ਮਾਲ ਵੀ ਲੁੱਟ ਲਿਆ ਇਹਨਾਂ ਨੇ ਜਿਹੜੀਆਂ ਮੈਂ ਲੜਕੀਆਂ ਬੰਦੀ ਬਣਾਈਆਂ ਸਨ ਉਹ ਵੀ ਛੁਡਾ ਕੇ ਇਹਨਾਂ ਨੇ ਘਰੋ ਘਰ ਹੀ ਪਛਾਤਾਇ ਇਹ ਪੁੱਛਦਾ ਮੀਟਿੰਗ ਸੱਦਾ ਕਿੰਦਾ ਕੌਣ ਹੈ ਕਿੰਦਾ ਜੀ ਗੁਰੂ ਗੋਬਿੰਦ ਸਿੰਘ ਦਾ ਖਾਲਸਾ ਹੈ ਰਹਿੰਦੇ ਕਿੱਥੇ ਆ ਜੀ ਇਹ ਜੰਗਲਾਂ 'ਚ ਰਹਿੰਦੇ ਨੇ ਖਾਂਦੇ ਕੀ ਨੇ ਕਿੰਦੇ ਜੋ ਮਿਲ ਜਾਵੇ ਆਪਸੀ ਬੜਾ ਇਹਨਾਂ ਦਾ ਪਿਆਰ ਹੈ ਆਪਸੀ ਬੜਾ ਇਤਫਾਕ ਇਹਨਾਂ ਦਾ ਕਿਤੇ ਇਹਨਾਂ ਨੇ ਇੱਕ ਛੋਲਿਆਂ ਦਾ ਦਾਣਾ ਵੀ ਮਿਲ ਜਾਵੇ ਨਾ ਉਹਨੂੰ ਵੀ ਰਗੜ ਕੇ ਚ ਪਾਣੀ ਪਾ ਲੈਂਦੇ ਨੇ ਤੇ ਆਵਾਜ਼ਾਂ ਦਿੰਦੇ ਨੇ ਸੰਗਤ ਜੀ ਗੁਰੂ ਘਰ ਲੰਗਰ ਤਿਆਰ ਹੋ ਗਿਆ ਜਾ ਕੇ ਛਕ ਲੋ ਆਹਾਹਾ ਵੇਖੋ ਇਹ ਗੁਰਨਾਨਕ ਪਾਤਸ਼ਾਹ ਦੇ ਘਰ ਦਾ ਸਿਧਾਂਤ ਸੀ ਸਤਿਗੁਰ ਦਾ ਉਪਦੇਸ਼ ਸੀ ਵੰਡ ਕੇ ਛਕਣਾ ਇਹ ਗੁਰਨਾਨਕ ਜੀ ਦੇ ਘਰ ਦਾ ਸਿਧਾਂਤ ਸੀ ਗੁਰਮੁਖੋ ਜਦੋਂ ਉਹ ਸਿੱਖਾਂ ਦੀ ਤਾਰੀਫ਼ ਕਰਦਾ ਹੈ ਤੇ ਉਹ ਅੱਖ ਲੱਗਾ ਤਾਰੀਫ਼ ਕਰਦਿਆ ਕਰਦਿਆ ਦਸਨ ਵਾਲਾ ਦੱਸਦਾ ਹੈ ਕਹਿੰਦਾ ਸਿੱਖਾਂ ਦੇ ਕੋਲ ਤਿੰਨ ਚੀਜ਼ਾਂ ਬੜੀਆਂ ਵੱਡੀਆਂ ਨੇ ਵੀ ਉਹ ਕੀ ਕਹਿੰਦੇ ਇੱਕ ਸਿੱਖਾਂ ਦੇ ਕੋਲ ਹੈ ਗੁਰਬਾਣੀ ਸ਼ਬਦ ਗੁਰੂ ਪਵਤਨ ਤਨ ਗੁਰੂ ਗ੍ਰੰਥ ਸਾਹਿਬ ਜੀ ਉਹਦਾ ਓਟ ਆਸਰਾ ਹੈ ਇਹ ਗੁਰੂ ਗ੍ਰੰਥ ਸਾਹਿਬ ਦੇ ਕੋਲੋਂ ਅਗਵਾਈ ਲੈਂਦੇ ਨੇ ਭਈ ਦੂਸਰਾ ਕਹਿੰਦੇ ਦੂਸਰਾ ਇਹਨਾਂ ਦੇ ਕੋਲ ਖੰਡੇ ਬਾਟੇ ਦਾ ਅੰਮ੍ਰਿਤ ਤੇ ਕਹਿੰਦਾ ਤੀਸਰੀ ਚੀਜ਼ ਕੀ ਨਹੀਂ ਵੱਡੀ ਇਹਨਾਂ ਦੇ ਕੋਲ ਉਹ ਕਹਿੰਦਾ ਤੀਸਰੀ ਜੀ ਵੱਡੀ ਹੈ ਸਤਖੰਡ ਸ੍ਰੀ ਹਰਮੰਦਰ ਸਾਹਿਬ ਅਕੂ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਰਾਮਦਾਸ ਜੀ ਗੁਰੂ ਰਾਮਦਾਸ ਦੇ ਘਰ ਗੁਰੂ ਰਾਮਦਾਸ ਦੇ ਘਰ ਦੇ ਨਾਲ ਸਿੱਖਾਂ ਦਾ ਬੜਾ ਪਿਆਰ ਹੈ ਉੱਥੇ ਜਾਂਦੇ ਨੇ ਉਹ ਸਰੋਵਰ 'ਚ ਇਸ਼ਨਾਨ ਕਰਦੇ ਨੇ ਤੇ ਇਹਨਾਂ ਨੂੰ ਫਿਰ ਬਲ ਮਿਲ ਜਾਂਦਾ ਹੈ ਹੁਣ ਅਫਦਾਲੀ ਨੇ ਆਪਣੇ ਪੁੱਤਰ ਤैमूर ਨੂੰ ਬੁਲਾਇਆ ਨਾਲ ਜਹਾਂਨ ਖਾਨ ਨੂੰ ਬੁਲਾਇਆ ਵੱਡੇ ਵੱਡੇ ਜਰਨੈਲ ਹੁਣ ਬੁਲਾਏ ਕਿਦੇ ਹਰਮੰਦਰ ਸਾਹਿਬ ਨੂੰ ਪੂਰਦੇਓ ਸਾਰੀ ਆਵਾਜ਼ਾਈ ਬੰਦ ਕਰਦੇਓ ਇਸ ਸरोवर ਨੂੰ ਪੂਰਦੇਓ ਨਿਸ਼ਾਨ ਸਾਹਿਬ ਜੀ ਉੱਤੇ ਲੱਗੇ ਨੇ ਪੁੱਟਦੇਓ ਸਤਸੰਗਿਓ ਤੈਮੂਰ ਜਹਾਂਨ ਖਾਨ ਨੂੰ ਹੋਰ ਜਰਨੈਲਾਂ ਲੈ ਕੇ ਗਿਆ ਉਹਨੇ ਹਰਮੰਦਰ ਸਾਹਿਬ ਦਾ ਸरोवर ਪੂਰਤਾ ਪਾਪੀ ਨੇ ਗੁਰੂ ਘਰ ਦੀ ਬੇਦਬੀ ਕੀਤੀ ਉਹਨੇ ਇਦਣੋਂ ਇੱਕ ਸਿੰਘ ਅੰਮ੍ਰਿਤਸਰ ਤੋਂ ਦਮਦਮਾ ਸਾਹਿਬ ਪਹੁੰਚਿਆ ਜਾ ਕੇ ਬਾਬਾ ਜੀ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਬਾਬਾ ਜੀ ਪਾਪੀ ਅਫਦਾਲੀ ਨੇ ਉਹਦੇ ਪੁੱਤਰ ਤैमूर ਨੇ ਜਹਾਨ ਖਾਨ ਨੇ ਜਮਾਲ ਖਾਨ ਨੇ ਜ਼ਬਰਦਸਤ ਖਾਨ ਨੇ ਗੁਰੂ ਘਰ ਦੀ ਬੇਦਬੀ ਕੀਤੀ ਹੈ ਹਰਿਮੰਦਰ ਸਾਹਿਬ ਦੀ ਬੇਦਬੀ ਕੀਤੀ ਹੈ ਤੇ ਬਾਬਾ ਜੀ ਦੇ ਅੱਖਾਂ ਚੋਂ ਖੂਨ ਨੁੱਤਰ ਆਇਆ ਉੱਥੇ ਹੀ ਕਲਮ ਰੱਖਤੀ ਤੇ ਖੰਡੇ ਨੂੰ ਹੱਥ ਪਾ ਲਿਆ ਜੀ ਦਾ ਸੰਖੇਪ ਦੇ ਵਿੱਚ ਦਮਦਮਾ ਸਹਿਤ ਉਹ ਫਿਰ ਬਾਬਾ ਅਜੀਤ ਸਿੰਘ ਚੱਲਦੇ ਨੇ ਕੁਝ ਕੁ ਸਿੰਘਾਂ ਦਾ ਜਥਾ ਲੈ ਕੇ ਇਹਦੇ ਤਰਨ ਤਰਨ ਸਹਿਬ ਪਹੁੰਚਦੇ ਨੇ ਜਦੋਂ ਗੁਰੂ ਅਰਜਨ ਦੇਵ ਪਿਤਾ ਜੀ ਦੇ ਟਵਿੱਟਰ ਸਥਾਨ ਤੇ ਪਹੁੰਚੇ ਨੇ ਤਰਨ ਤਰਨ ਸਹਿਬ ਇੱਥੇ ਸਰੋਵਰ ਚ ਇਸ਼ਨਾਨ ਕਰਕੇ ਫਿਰ ਬਾਬਾ ਅਜੀਤ ਸਿੰਘ ਇੱਥੇ ਅਰਦਾਸ ਕਰਦੇ ਹਨ ਗਣ ਗੁਰੂ ਅਰਜਨ ਦੇਵ ਪਿਤਾ ਜੀ ਤੁਸੀਂ ਸ਼ਹੀਦਾਂ ਦੇ ਸਰਤਾਜ ਹੋ ਸਤਿਗੁਰੂ ਜੀ ਪੱਪੀ ਅਫਦਾਲੀ ਨੇ ਉਹਦੇ ਜਰਨੈਲੇ ਨੇ ਉਹਦੇ ਪੁੱਤਰ ਤੇ ਮੂਰ ਨੇ ਗੁਰੂ ਰਾਮ ਦਾਦੇ ਘਰ ਦੀ ਬੇਦਬੀ ਕੀਤੀ ਹੈ। ਏ ਗੁਰੂ ਅਰਜਨ ਦੇਵਤਾ ਜੀ ਮੈਨੂੰ ਬਲ ਬਖਸ਼ਿਓ ਬਲ ਬਖਸ਼ਿਓ ਮੈਂ ਹਰ ਮੰਦਰ ਸਹਿਬ ਤੂੰ ਜ਼ਾਲਮਾਂ ਦੇ ਜੋ ਜ਼ੁਲਮ ਕਰਨ ਵਾਲੇ ਝੰਡੇ ਪੁੱਟ ਕੇ ਫਿਰ ਮੈਂ ਸ਼ੀਸ਼ੀ ਦਾ ਜਾਮ ਪੀ ਮੰਗਾ। ਬੋਲੇ ਸੋ ਨਿਹਾਲ ਸਤ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਭੱਗਾਂ ਵਾਲਿਓ ਬਾਬਾ ਦੀ ਸਤਨ ਤਨ ਸਭ ਇਥੇ ਗੁਰਦਾ ਲਕੀਰ ਇਥੇ ਬੇ ਲਕੀਰ ਖੇਜਦੇ ਰਹੇ ਕਿ ਜਿਨ੍ਹਾਂ ਨੂੰ ਜਾਨਾਂ ਪਿਆਰੀਆਂ ਉਹ ਬਾਪੇ ਚਲੇ ਜਾਓ ਜਿਨ੍ਹਾਂ ਨੇ ਸ਼ਹੀਦੀਆਂ ਪ੍ਰਾਪਤ ਕਰਨੀਆਂ ਨੇ ਗੁਰੂ ਰਾਮਦਾਸ ਜੀ ਗੋਦ ਦਾ ਆਨੰਦ ਮੰਨਣਾ ਹੈ ਉਹ ਲਕੀਰ ਟੱਪ ਜਾਓ ਸਾਰੇ ਸਿੰਘ ਹਾਸਾ ਸੱਚ ਲਕੀਰ ਟੱਪ ਕੇ ਗੋਲਵਾਲ ਅਸਥਾਨ ਦੇ ਉੱਧਰੋਂ ਜਹਾਨ ਖਾਨ ਨੂੰ ਪਤਾ ਲੱਗ ਗਿਆ ਉਹ ਵੀ ਫੌਜਾਂ ਲਾ ਕੇ 30 ਹਜ਼ਾਰ ਫੌਜ ਲੈ ਕੇ ਤੇ ਬਾਬਾ ਦੀਪ ਸਿੰਘ ਨਾਲ ਵੀ ਇੱਥੇ ਮਾਝੇ ਤੋਂ ਮਾਲਵੇ ਦੇ ਸਿੰਘ ਹਰ ਲਗੇ 5000 ਸਿੰਘਾਂ ਦਾ ਜਥਾ ਬਣ ਗਿਆ ਵੀ ਗੋਲਵਾਰ ਦੇ ਮੈਦਾਨ ਦੇ ਵਿੱਚ ਜਬਰਦਸਤ ਜੰਗ ਹੁੰਦੀ ਹੈ ਗੁਰਮੁਖੋ ਹੁਣ ਸਿੰਘ ਗੁਰਮੁਖੋ ਸਤਪੁਰ ਦੇ ਪਿਆਰ ਦੇ ਵਿੱਚ ਲੜਦੇ ਨੇ ਗੁਰੂ ਰਾਮਦਾਸ ਦੇ ਪਿਆਰ ਦੇ ਵਿੱਚ ਗੁਰੂ ਰਾਮਦਾਸ ਦੇ ਘਰ ਨੂੰ ਮੁਗਲਾਂ ਦੇ ਕੋਲੋਂ ਜ਼ਾਲਿਮਾਂ ਦੇ ਕੋਲੋਂ ਆਜ਼ਾਦ ਕਰਾਉਣ ਵਾਸਤੇ ਲੜਦੇ ਪਏ ਨੇ ਇਧਰੋਂ ਜ਼ਾਲਿਮਾਂ ਨੂੰ ਭਜਰਾਂ ਪੈ ਗਈਆਂ ਹੁਣ ਜਹਾਂਨ ਖਾਨ ਵੇਖਦਾ ਕਿ ਵੀਰੇ ਸਾਰੀਆਂ ਫੌਜਾਂ ਭੱਜਾਂ ਜਾਂਦੀਆਂ ਆ ਰਹੀਆਂ ਨੇ ਇਹਨੇ ਫਿਰ ਜਹਾਦ ਦਾ ਇੱਥੇ ਨਾੜਾ ਮਾਰਿਆ ਫਿਰ ਫੌਜਾਂ ਨੂੰ ਵਾਪਸ ਬੁਲਾਇਆ ਹੁਣ ਗੁਰਮੁਖਮਸਾਨ ਦੀ ਜੰਗ ਹੋ ਰਹੀ ਹੈ ਇਹ ਜੰਗ ਦੇ ਵਿੱਚ ਬਾਬਾ ਬਲਵੰਤ ਸਿੰਘ ਵੀ ਗਾਹ ਹੋ ਕੇ ਲੜਦੇ ਪਏ ਨੇ ਕੋਈ ਮੁਗਲਾਂ ਨੂੰ ਭੱਜਣਾ ਪਾ ਰਹੇ ਨੇ ਇਹ ਜੰਗ ਦੇ ਵਿੱਚ ਬਾਬਾ ਦਿਆਲ ਸਿੰਘ ਜੀ ਵੀ ਲੜਦੇ ਪਏ ਨੇ ਬਾਬਾ ਨੱਥਾ ਸਿੰਘ ਵੀ ਲੜਦੇ ਪਏ ਨੇ ਬਾਬਾ ਹੀਰਾ ਸਿੰਘ ਵੀ ਲੜਦੇ ਪਏ ਨੇ ਬਾਬਾ ਹਦੀਪ ਸਿੰਘ ਖੰਡਾ ਖੜਕਾਰੇ ਨੇ 95 ਸਾਲ ਦੇ ਨੇ ਸਾਡਾ ਇਤਿਹਾਸ ਕਹਿੰਦਾ ਬਾਬਾ ਹਦੀਪ ਸਿੰਘ ਦੇ ਮਾਸੀ ਦੇ ਸੁਪੁੱਤਰ ਸਨ ਬਾਬਾ ਨੋਦ ਸਿੰਘ ਜੀ ਉਹ ਵੀ ਹੱਥ ਖੰਡਾ ਫੜਿਆ ਜਾਲਮਾਂ ਨੂੰ ਭਜਰਾ ਪਾ ਰਹੇ ਨੇ ਜਿੱਥੇ ਅੱਜ ਬਾਬਾ ਨੋਸ ਸਿੰਘ ਦਾ ਸਥਾਨ ਹੈ ਤਰਨਤਾਰਨ ਸੈ ਰੋਡ ਦੇ ਗੁਰਮੁਖੋ ਟੱਲਾ ਸਤੂ ਅਗਲੇ ਬਣੇ ਇੱਥੇ ਬਾਬਾ ਨੋਸ ਸਿੰਘ ਲੜਦੇ ਆ ਲੜਦੇ ਆ ਲੜਦਾ ਐ ਲੜਦਿਆ ਜੂਝਦੇ ਆ ਜੂਝਦੇ ਆ ਗੁਰਮੁਖੋ ਉਹ ਸਥਾਨ ਦੇ ਟੱਲਾ ਸਤੂ ਅਗਲੇ ਪਾਸੇ 95 ਸਾਲ ਉਮਰਿਆ دنیਵੀ ਉਮਰ ਮੁਗਲਾਂ ਨੂੰ ਵੈਰੀਆਂ ਨੂੰ ਭਜਣਾ ਪਾਉਂਦਿਆ ਪਾਉਂਦਿਆ ਬਾਬਾ ਨੋਸ ਸਿੰਘ ਜੀ ਸ਼ਹੀਦੀਆਂ ਜਾਮ ਪੀ ਜਾਂਦੀ ਨੇ ਇਦੋਂ ਅਗਲੇ ਪਾਸੇ ਟਾਲਾ ਸਹਿਵਲੇ ਸਥਾਨ ਤੇ ਕਮਸਾਂ ਦੀ ਜੰਗ ਹੋ ਰਹੀ ਹੈ ਜੀ ਹੁਣ ਵਿਖਿਆ ਜਹਾਨ ਖਾਨ ਨੇ ਵੇਖਿਆ ਕਈ ਕਿਤੇ ਜਮਾਲ ਖਣ ਗਿਆ ਜਹਾਨ ਖਾਨ ਲਖਿਆ ਇਹਨੇ ਵੇਖਿਆ ਹੁਣ ਮੇਰੀ ਪੇਸ਼ੀ ਨਹੀਂ ਜਾਂਦੀ ਪਈ ਫੌਜਾਂ ਮਿਹਣੀਆਂ ਭੱਜੀਆਂ ਜਾ ਰਹੀਆਂ ਨੇ ਬਾਬਾ ਦੀ ਸਿੰਘ ਹਰਖ ਖੰਡੇ ਨਾਲ ਹਰਦ ਦੇ ਆਹੂ ਲਈ ਜਾ ਰਹੇ ਨੇ ਕੀ ਹੋਇਆ ਗੁਰਨਕੋ ਹੁਣ ਜਹਾਨ ਖਾਨ ਬਾਬਾ ਜੀ ਦੇ ਸਾਹਮਣੇ ਆਉਂਦਾ ਹੈ ਅੱਖ ਲਗਾ ਬਾਬਾ ਜੀ تو اڈے مادہ پیتا نام رکھیا تو اڈا دیپ سنگھ تو میری ماں نے نام میرا رکھیا ہے جہان خان اے میں پھوجا کے لڑنے پہیاں آو اتھو تھی آ مقابلہ کر لیے امو سامنی مقابلہ کر لیے بھنگا آ رہا ہے بابا دیپ سنگ جی نو ایدر عمر لگ با پنجتر سال ہے بابا دیپ سنگ جی دی جہان خان جی عمر تی تو پینتی سال پر جوانی ہے ایک تی پینتی سال دا ਜਰਨੈਲ 75 ਸਾਲ ਦੀ ਉਮਰ ਹੈ ਬਾਬਾ ਦੀਪ ਸਿੰਘ ਜੀ ਦੀ ਉਹਨਾਂ ਨੂੰ ਲਲਕਾਰਦਾ ਪਿਆ ਹੈ ਹੰਗਾਰਦਾ ਪਿਆ ਹੈ ਉਦਾਂ ਗੁਰਮੁਖ ਬੁੱਢੇ ਕਦੇ ਨਹੀਂ ਪੱਗਾਂ ਵਾਲਿਓ ਬਾਬਾ ਦੀਪ ਸਿੰਘ ਜਹਾਨ ਖਾਨ ਹੁਣ ਆਮੋ ਸਾਹਮਣੇ ਮੁਕਾਬਲਾ ਕਰਦੇ ਪਏ ਨੇ ਮੁਕਾਬਲਾ ਕਰਦੇ ਆ ਕਰਦੇ ਆ ਲੜਦੇ ਆ ਲੜਦੇ ਆ ਇੱਕ ਸਾਂਝਾ ਵਾਰ ਹੋਇਆ ਇਧਰ ਬਾਬਾ ਦੀਪ ਸਿੰਘ ਦਾ ਖੰਡਾ ਚੱਲਿਆ ਉਧਰ ਜਹਾਨ ਖਾਨ ਦੀ ਕੁਰਬਾਨ ਚੱਲੀ ਗੁਰਮੁਖੋ ਇਧਰੋਂ ਬਾਬਾ ਦੀਪ ਸਿੰਘ ਧਰ ਨਾਲੋਂ ਸੀਸ ਪਵਿੱਤਰ ਸੀ ਜੁਦਾ ਹੋ ਗਿਆ ਉਧਰ ਜਹਾਨ ਖਾਨ ਦਾ ਚਰਵੱਢਿਆ ਗਿਆ ਧਰਤੀ ਤੇ ਡਿੱਗ ਪਿਆ ਜਹਾਨ ਖਾਨ ਖਣ ਵਤੇ ਤਰਤਪ ਕੇ ਮਰ ਗਿਆ ਉੱਥੇ ਹੀ ਤੇ ਇਧਰੋਂ ਇੱਕ ਸਿੰਘ ਕਹਿੰਦਾ ਬਾਬਾ ਦੀਪ ਸਿੰਘ ਜੀ ਅਜੇ ਹਰਮੰਦਰ ਸਾਹਿਬ ਇਥੋਂ ਦੂਰ ਹੈ ਤੁਸੀਂ ਪ੍ਰਣ ਕੀਤਾ ਸੀ ਜਾਲਮਾਂ ਦੇ ਝੰਡੇ ਪਟਕੇ ਫਿਰ ਸੀਧੇ ਜਾਂ ਪੀਵਾਂਗਾ ਉਸ ਵੇਲੇ ਬਾਬਾ ਹਦੀਫ ਨੂੰ ਬੇਰਹਿ ਕਰਦ ਤੇ ਆਏ ਗੁਰਮਖੋ ਖੱਬੀ ਤਰੀ ਤੇ ਸੀਸ ਟੁਕਿਆ ਹੈ ਸੱਜੇ ਹੱਥ 'ਚ ਖੰਡਾ ਫੜਿਆ ਹੈ ਫਿਰ ਮੁਗਲਾਂ ਨਾਲ ਲੜਦੇ ਪਏ ਨੇ ਸਾਤ ਸ੍ਰੀ ਅਕਾਲ ਫਿਰ ਜਾਲਮਾਂ ਨੂੰ ਭਜਾਣਾ ਪਾਰੇ ਨੇ ਹੁਣ ਇਧਰ ਜਹਾਨ ਖਾਨ ਦੀਆਂ ਤਮੂਰ ਦੀਆਂ ਅਫਗਾਨੀ ਨੇ ਫੌਜਾਂ ਜਰਨੈਲ ਵੇਖਦੇ ਨੇ ਇਹ ਤਾਂ ਮੋਏ ਉੱਠੀ ਜਾ ਰਹੇ ਨੇ ਭੱਜੀ ਜਾ ਰਹੇ ਨੇ ਕਿ ਐਡੀ ਸਪੀਡ ਨਾਲ ਭੱਜੇ ਲਾਹੌਰ ਵੱਲ ਨੂੰ ਭਜਦੇ ਪਏ ਨੇ ਐਡੀ ਸਪੀਡ ਨਾਲ ਭੱਜੇ ਰਸਤੇ 'ਚ ਕੋਈ ਪੁੱਛਦਾ ਵੀ ਐਡੀ ਤੇਜ਼ ਕਉ ਭਜਦੇ ਪਏ ਜੇ ਅਫਗਾਨੀ ਦੀਆਂ ਫੌਜਾਂ ਅਫਗਾਨੀ ਦੇ ਜਰਨੈਲ ਬੜੇ ਬਹਾਦਰ ਨੇ ਇਹਨਾਂ ਨੂੰ ਭਜਣਾ ਕਿ ਪੈ ਗਿਆਂ ਨੇ ਤਾਂ ਅੱਗੋਂ ਜਵਾਬ ਹੁੰਦਾ ਹੈ ਉਹ ਜਿੰਜਿਆਂ ਨਾਲ ਲੜੀਏ ਜਿਉਂਦੇ ਨਾਲ ਲੜੀਏ ਮੜਿਆਂ ਨਾਲ ਕੌਣ ਲੜੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਾਰੇ ਇਹ ਵੀ ਖੰਡਾ ਖੜਕਾਈ ਜਾ ਰਹੇ ਨੇ ਬਾਬਾ ਅਦੀਪ ਸਿੰਘ ਵਰਗੇ ਫਿਰ ਲੜਦਿਆਂ ਲੜਦਿਆਂ ਜੋ ਸਾਰੇ ਬਿਆੜੀਆਂ ਨੂੰ ਭਜਨਾ ਪਾ ਦਿਤੀਆਂ ਸਾਰੇ ਜਲਮਨ ਭੁਜਾਤਾ ਜਲਮਾਂ ਦੇ ਝੰਡੇ ਪੁੱੜ ਦਤੇ ਬਾਬਾ ਅਦੀਪ ਸਿੰਘ ਨੇ ਗੁਰੂ ਰਾਮ ਦਾਦੇ ਦਰ ਤੇ ਪ੍ਰਕਲਮਾ ਵਿੱਚ ਪਹੁੰਚੇ ਬੜੇ ਆਦਰ ਸਤਕਾਰ ਦੇ ਨਾਲ ਗੁਰੂ ਰਾਮ ਦਾਦੇ ਚਰਨਾਂ ਦੇ ਵਿੱਚ ਆਪਣਾ ਪਵਿੱਤਰ ਸੀਸ ਭੇਟ ਕੀਤਾ ਉੱਥੇ ਫਿਰ ਬਾਬਾ ਅਦੀਪ ਸਿੰਘ ਨੇ ਸ਼ੀਧੀ ਦਾ ਜਾਮ ਪੀਤਾ ਅੱਜ ਗੁਰਮੁਖ ਕੋ ਐਵੇਂ ਨਹੀਂ ਬਾਬਾ ਅਦੀਪ ਸਿੰਘ ਦੀ ਜਾਇਦਾ ਕਰ ਹੋ ਰਹੀ ਹਰ ਪਾਸੇ ਬਾਬਾ ਅਦੀਪ ਸਿੰਘ ਦੀ ਜਾਇਦਾ ਕਰ ਹੈ ਆਖੋ ਪਿਆਰ ਚ ਧੰਤਨ ਬਾਬਾ ਦੀਪ ਸਿੰਘ ਇਹ ਆਖੋ ਧੰਤਨ ਬਾਬਾ ਦੀਪ ਸਿੰਘ ਜੀ ਗੁਰੂ ਰਾਮਦਾਸ ਬੜੇ ਪ੍ਰਸੰਨ ਹੁੰਦੇ ਨੇ ਜੇ ਅਸੀਂ ਬਾਬਾ ਅਦੀਪ ਸਿੰਘ ਨੂੰ ਧੰਨ ਆਖਦੇ ਆਂ ਕਿਉਂ ਗੁਰੂ ਰਾਮਦਾਸ ਪ੍ਰਸੰਨ ਹੁੰਦੇ ਨੇ ਫੇਰ ਗੁਰੂ ਰਾਮਦਾਸ ਕਹਿੰਦੇ ਨੇ ਉਹ ਭਲਿਓ ਜਿਹਨੂੰ ਤੁਸੀਂ ਧੰਨ ਕਹਿ ਰਹੇ ਹੋ ਨਾ ਉਹਨੇ ਮੇਰੇ ਅਸਥਾਨ ਨਾਲ ਬੜਾ ਪਿਆਰ ਕੀਤਾ ਜੀ ਕੋਈ ਮੇਰੇ ਦਰ ਤੇ ਕਿਨਾ ਭਸ਼ਾ ਭੇਟਾ ਕਰਦਾ ਹੈ ਕੋਈ ਮਾਇਆ ਭੇਟਾ ਕਰਦਾ ਹੈ ਕੋਈ ਪਦਾਰਥ ਭੇਟਾ ਕਰਦਾ ਹੈ ਪਰ ਜਿਹਨੂੰ ਤੁਸੀਂ ਧੰਨ ਕਹ ਰਹੇ ਹੋ ਉਹਨੇ ਆਪਣਾ ਪਵਿੱਤਰ ਸੀਸੀ ਮੇਰੇ ਦਰ ਤੇ ਭੇਟਾ ਕਰ ਦਿੱਤਾ ਬੋਲੇ ਏ ਸੋ ਨਿਹਾਲ ਸਤਿ ਸ੍ਰੀ ਅਕਾਲ ਅਕੋ ਪਿਆਰ ਦੇ ਧੰਨ ਧੰਨ ਬਾਬਾ ਦੀਪ ਸਿਲਾਕੁਤਨ ਤਨ ਬਾਬਾ ਦੀਪ ਸਿੰਘ ਸਤਿਗੁਰੁ ਕਿਰਪਾ ਕਰਨ ਸਤਿਗੁਰ ਬਖਸ਼ਿਸ਼ ਕਰਨ ਅਉ ਗੁਰਮੁਖੋ ਦਾ ਸਮਾ ਹੋ ਚੁੱਕਿਆ ਹੈ ਆਓ ਦੱਸਦੇ ਪੁੱਲਾਂ ਬਖਸ਼ੋ ਜੀ ਅਗਲਾ ਸਮਾ ਸਤਿਕਾਰਯੋਗ ਭਾਈ ਸਾਹਿਬ ਦਾ ਹੈ ਪਿਆਰ ਦਾਖੋ ਜੀ ਬਖਸ਼ਦੇ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ